ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਜਰਮਨ ਸ਼ੈਫਟ ਕਤੂਰੇ ਵਿਕਾਊ ਨੇ, ਏਰੀਆ ਫਤਿਹਗੜ੍ਹ ਸਾਹਿਬ, ਚੁਰਾਸੀ ਚਾਰ ਸੌ ਬਵੰਜਾ ਤਿੰਨ ਜ਼ੀਰੋ ਨੱਬੇ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਤੂਰੇ ਜਿਹੜੇ ਖਰੀਦ ਸਕਦੇ ਹੋ। ਬਰਾੜ ਵੈਲਡਿੰਗ ਵਰਕਸ, ਇੱਥੇ ਨਵੇਂ ਪੁਰਾਣੇ ਓਪਨ ਸ਼ੈੱਡ ਪਾਉਣ ਦੇ ਲਈ ਸੰਪਰਕ ਕਰੋ। ਏਰੀਆ ਪਿੰਡ ਨਵਾਂ ਨੱਥੇਵਾਲਾ, ਫਰੀਦਕੋਟ। ਨੋਟ: ਪੁਰਾਣੇ ਸ਼ੈੱਡ ਵੀ ਤਿਆਰ ਕੀਤੇ ਜਾਂਦੇ ਨੇ। ਵਧੇਰੇ ਜਾਣਕਾਰੀ ਲਈ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਰ ਦਾ ਨੰਬਰ ਨੋਟ ਕਰ ਲਓ, ਸਤਾਸੀ ਦੋ ਸੌ ਉਨਾਸੀ ਇਕਾਹਠ ਛੇ ਸੌ ਤਰੇਹਠ, ਸਤਾਸੀ ਦੋ ਸੌ ਉਨਾਸੀ ਇਕਾਹਠ ਛੇ ਸੌ ਤਰੇਹਠ। ਇਸ ਨੰਬਰ ਤੇ ਸੰਪਰਕ ਕਰੋ ਤੇ ਇਹ ਵੀਡੀਓ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। jeep ਵਿਕਾਊ ਹੈ ਜੀ। ਕੰਡੀਸ਼ਨ jeep ਦੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਰ ਨੇ ਅੰਦਰੋਂ ਬਾਹਰੋਂ ਵਧੀਆ ਵੀਡੀਓ ਬਣਾ ਕੇ ਭੇਜੀ ਹੋਈ ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕੰਡੀਸ਼ਨ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਹੈਗਾ ਜੀ ਭਲੂਰ ਮੋਗਾ। ਇੱਕ ਲੱਖ ਚਾਲੀ ਹਜ਼ਾਰ ਰੇਟ ਰੱਖਿਆ ਗਿਆ। ਭਲੂਰ ਮੋਗਾ ਏਰੀਆ ਦੇ ਵਿੱਚ ਇਹ jeep ਖੜੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਅਠਾਨਵੇਂ ਸੱਤ ਸੌ ਸੱਠ ਸਤਾਹਠ ਨੌ ਸੌ ਪੈਂਤੀ। ਦੁਕਾਨ ਵਿਕਾਊ ਹੈ ਜੀ ਤੇਈ ਬਾਏ ਦਸ ਦੀ, ਏਰੀਆ ਹੈਗਾ ਜੀ ਭੋਗਪੁਰ ਜਲੰਧਰ। ਰੇਟ ਹੈ ਨੌ ਲੱਖ ਰੁਪਏ, ਨੌ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਦੁਕਾਨ ਵਿਕਾਊ ਹੈ ਤੇਈ ਬਾਏ ਦਸ ਦੀ, ਏਰੀਆ ਭੋਗਪੁਰ ਜਲੰਧਰ। ਤੁਸੀਂ ਨੰਬਰ ਨੋਟ ਕਰ ਸਕਦੇ ਹੋ, ਇਸ ਨੰਬਰ ਤੇ WhatsApp ਕਾਲ ਕਰ ਸਕਦੇ ਹੋ ਜੀ ਤੇ ਦੁਕਾਨ ਖਰੀਦ ਸਕਦੇ ਹੋ। ਦੋ ਨੰਬਰ ਨੇ, ਇੱਕ ਇੰਡੀਆ ਦਾ ਤੇ ਇੱਕ ਬਾਹਰ ਦਾ, ਪਲੱਸ ਨੌ ਸੌ ਚੁਹੱਤਰ ਸਤੱਤਰ ਬੱਤੀ ਛਿਆਨਵੇਂ ਚੌਵੀ। ਇਹ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰ ਸਕਦੇ ਹੋ ਤੇ ਇੰਡੀਆ ਦਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਉੱਨੀ ਸਤਾਈ ਅੱਠ ਸੌ ਤੇਈ। ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। bolero ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਬਾਰਾਂ ਮਾਡਲ ਹੈ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ। ਜ਼ਿਆਦਾ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਏਰੀਆ ਵਗੈਰਾ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਜੀ। bolero ਗੱਡੀ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ, ਤਿੰਨ ਨੱਬੇ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰਕੇ ਬੰਦੇ ਸਾਰੀ ਜਾਣਕਾਰੀ ਲੈ ਕੇ bolero ਗੱਡੀ ਦੋ ਹਜ਼ਾਰ ਬਾਰਾਂ ਮਾਡਲ ਤਿੰਨ ਲੱਖ ਨੱਬੇ ਹਜ਼ਾਰ ਚ ਖਰੀਦ ਸਕਦੇ। ਨੰਬਰ ਨੋਟ ਕਰ ਲਓ, ਪਚਾਨਵੇਂ ਜ਼ੀਰੋ ਪੰਦਰਾਂ ਸਤਾਰਾਂ ਤਿੰਨ ਸੌ ਇਕਾਨਵੇਂ। ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਪੰਤਾਲੀ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਨੜਿਨਵੇਂ ਮਾਡਲ ਹੈ, ਏਰੀਆ ਪੱਟੀ, ਪੰਜਾਹ ਪਰਸੈਂਟ ਟਾਇਰ ਨੇ, ਰੇਟ ਫੋਨ ਤੇ ਦੱਸਣਗੇ ਜੀ। ਬਾਕੀ ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਪੰਤਾਲੀ ਫਾਰਮ ਟਰੈਕ ਟਰੈਕਟਰ ਹੈ ਜੀ, ਨੜਿਨਵੇਂ ਮਾਡਲ ਹੈ, ਰੇਟ ਫੋਨ ਤੇ।
ਅਠਾਸੀ ਸੱਤ ਸੌ ਉਨੱਤੀ ਸੱਠ ਇੱਕ ਸੌ ਪੈਂਹਠ, ਅਠਾਸੀ ਸੱਤ ਸੌ ਉਨੱਤੀ ਸੱਠ ਇੱਕ ਸੌ ਪੈਂਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਤਾਲੀ ਫਾਰਮ ਟਰੈਕ ਟਰੈਕਟਰ ਹੈ ਜਿਹੜਾ, ਰੇਟ ਵਗੈਰਾ ਪੁੱਛ ਕੇ ਨੜਿਨਵੇਂ ਮਾਡਲ ਖਰੀਦ ਸਕਦੇ ਹੋ। ਐਂਟਰ ਪੰਜ ਸੌ ਪਚਾਸੀ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਛਿਆਸੀ ਮਾਡਲ, ਇੰਜਨ ਚੌਦਾਂ ਮਾਡਲ ਦਾ ਰੱਖਿਆ ਹੋਇਆ ਹੈ, ਏਰੀਆ ਫਰੀਦਕੋਟ, ਰੇਟ ਇੱਕ ਲੱਖ ਤੀਹ ਹਜ਼ਾਰ ਹੈ ਜੀ। ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਇੰਜਨ ਚੌਦਾਂ ਮਾਡਲ ਦਾ ਰੱਖਿਆ, ਉੱਨੀ ਸੌ ਛਿਆਸੀ ਮਾਡਲ, ਐਂਟਰ ਪੰਜ ਸੌ ਪਚਾਸੀ ਟਰੈਕਟਰ ਵਿਕਾਊ ਹੈ ਜੀ, ਏਰੀਆ ਫਰੀਦਕੋਟ, ਇੱਕ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ ਗਿਆ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਬੱਤੀ ਬਵੰਜਾ ਡਬਲ ਜ਼ੀਰੋ ਇੱਕ। ਇਸ ਨੰਬਰ ਤੇ ਫੋਨ ਕਰਕੇ ਐਂਟਰ ਪੰਜ ਸੌ ਪਚਾਸੀ ਟਰੈਕਟਰ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। Swaraj ਸੱਤ ਸੌ ਚੁਤਾਲੀ xt tractor ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਗੜਸ਼ੰਕਰ ਹੁਸ਼ਿਆਰਪੁਰ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਚੱਤਰ ਦੋ ਸੌ ਅਠੱਤਰ ਚੁਰਾਸੀ ਪੂਰਾ ਦੋ ਸੌ, ਇਸ ਨੰਬਰ ਤੇ ਫੋਨ ਕਰਕੇ Swaraj ਸੱਤ ਸੌ ਚੁਤਾਲੀ xt ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਨੂੰ ਦੇਖਣ ਨੂੰ ਮਿਲ ਸਕੇ। ਪਪੂਲਰ ਲਾਉਣ ਲਈ ਜ਼ਮੀਨ ਠੇਕੇ ਤੇ ਚਾਹੀਦੀ ਹੈ ਇਸ ਵੀਰ ਨੂੰ ਜੀ, ਏਰੀਆ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਏਰੀਏ ਦੇ ਵਿੱਚ ਪਪੂਲਰ ਲਾਉਣ ਦੇ ਲਈ ਜ਼ਮੀਨ ਠੇਕੇ ਤੇ ਲੈਣੀ ਹੈ ਇਸ ਵੀਰ ਨੇ। ਜੇਕਰ ਕੋਈ ਵੀ ਵੀਰ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ, ਨੰਬਰ ਨੋਟ ਕਰ ਲਓ, ਸਤਾਨਵੇਂ ਅੱਠ ਸੌ ਉੱਨੀ ਅਠਾਹਠ ਚਾਰ ਸੌ ਬਿਆਸੀ। ਇਸ ਨੰਬਰ ਤੇ ਇਸ ਵੀਰ ਦੇ ਨਾਲ ਤੁਸੀਂ ਕਾਲ ਕਰ ਸਕਦੇ ਹੋ ਜੀ। ਮਹਿੰਦਰਾ ਦੋ ਸੌ ਪਚੱਤਰ ਬੀ ਟਰੈਕਟਰ ਵਿਕਾਊ ਆ, ਨੜਿਨਵੇਂ ਮਾਡਲ, ਏਰੀਆ ਅਸੰਧ ਕਰਨਾਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਰੱਖਿਆ ਗਿਆ ਜੀ। ਚਾਲੀ ਪਰਸੈਂਟ ਟਾਇਰ ਨੇ, ਬਾਕੀ ਮਾਨਤਾਨ ਮੌਕੇ ਤੇ ਕਰ ਦੇਣਗੇ। ਚਾਲੀ ਪਰਸੈਂਟ ਟਾਇਰ ਨੇ ਜੀ, ਇੱਕ ਪਚਵੰਜਾ ਰੇਟ ਰੱਖਿਆ ਗਿਆ, ਨੜਿਨਵੇਂ ਮਾਡਲ ਹੈ, ਮਾਨਤਾਨ ਵੀਰ ਕਹਿੰਦੇ ਆ ਮੌਕੇ ਤੇ ਕਰ ਦਾਂਗੇ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ, ਨੜਿਨਵੇਂ ਨੌ ਸੌ ਛਿਆਹਠ ਗਿਆਰਾਂ ਤਿੰਨ ਸੌ ਤੇਈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਵੀ ਦੋ ਸੌ ਪਚੱਤਰ ਟਰੈਕਟਰ ਨੂੰ ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ, ਇੰਜਣ ਗੇਅਰ ਦਾ ਓਕੇ, ਪੰਪ ਨਵਾਂ ਕਰਵਾਇਆ ਜੀ, ਸਤਾਨਵੇਂ ਮਾਡਲ ਹੈ, ਰੇਟ ਇੱਕ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਰੱਖੀ ਗਈ ਹੈ, ਟਾਇਰ ਨਵੇਂ ਨੇ, ਅਗਲੇ ਅੱਧੇ ਨੇ, ਏਰੀਆ ਪਿੰਡ ਮਾਮਨਾ, ਭਵਾਨੀਗੜ੍ਹ ਰੋਡ, ਪਟਿਆਲਾ। ਪਚਾਨਵੇਂ ਨੌ ਸੌ ਬਾਈ ਤੇਈ ਸੱਤ ਸੌ ਤਿੰਨ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਸਤਾਨਵੇਂ ਮਾਡਲ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਤਾਂ ਵਾਹਿਗੁਰੂ ਕਮੈਂਟਾਂ 'ਚ ਜਰੂਰ ਲਿਖ ਦਿਓ ਜੀ। ਤਰਤਾਲੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਤਰਤਾਲੀ ਕਿੱਲੇ ਜ਼ਮੀਨ ਵਿਕਾਊ ਆ, ਆਪਦੀ ਮੋਟਰ, ਤੀਹ ਕਿੱਲੇ ਪੱਧਰ ਹੈ, ਬਾਕੀ ਉੱਚੀ ਨੀਵੀਂ ਹੈ, ਏਰੀਆ ਪਿੰਡ ਨੂਰਪੁਰ ਬੇਦੀ, ਰੇਟ ਤੇਈ ਲੱਖ ਰੁਪਇਆ ਕਿੱਲੇ ਦਾ।
ਤੇਈ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਉੱਚੀ ਨੀਵੀਂ ਹੈ ਕੁਛ ਥਾਂ ਤੇ ਕੁਛ ਜ਼ਮੀਨ ਪੱਧਰ ਹੈਗੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ, ਤੇ ਬਾਕੀ ਤੁਸੀਂ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ ਜੀ। ਤਰਤਾਲੀ ਕਿੱਲੇ ਜ਼ਮੀਨ ਵਿਕਾਊ ਆ, ਆਪਦੀ ਮੋਟਰ, ਤੀਹ ਕਿੱਲੇ ਪੱਧਰ ਵਾਹਣ ਹੈ, ਬਾਕੀ ਉੱਚਾ ਨੀਵਾਂ। ਏਰੀਆ ਜੀ ਪਿੰਡ ਨੂਰਪੁਰ ਵੇਦੀ, ਤੇਈ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ। ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ, ਅਠੱਤਰ ਅੱਠ ਸੌ ਇਕਾਨਵੇਂ ਚੁਤਾਲੀ ਚਾਰ ਸੌ ਤਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤਰਤਾਲੀ ਕਿੱਲੇ ਜ਼ਮੀਨ ਤੇਈ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਕਿਸਾਨ ਵੀਰਾਂ ਕੋਲੇ ਪਹੁੰਚ ਸਕੇ। ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ, ਉਹਨਾਂ ਤੱਕ ਇਹ ਵੀਡੀਓ ਲਾਜ਼ਮੀ ਪਹੁੰਚੇ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ ਅਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਹੋਰ ਬੇਨਤੀ ਹੈ ਜੀ, ਫੇਸਬੁੱਕ ਪੇਜ ਖੇਤੀ ਖਬਰ ਤੇ ਕਈ ਵੀਰਾਂ ਦੇ ਕਮੈਂਟ ਆਉਂਦੇ ਆ ਕਿ ਸਾਨੂੰ ਜ਼ਮੀਨ ਚਾਹੀਦੀ ਜਾਂ ਸਾਡੀ ਜ਼ਮੀਨ ਅਸੀਂ ਵੇਚਣੀ ਹੈ, ਤੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ ਸਾਡਾ WhatsApp number note ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਜ਼ਮੀਨ, ਪਲਾਟ, ਕੋਈ ਵੀ ਚੀਜ਼ ਹੈ ਤੁਹਾਡੀ, ਤੁਸੀਂ ਸਾਨੂੰ ਉਹਦੀ ਇੱਕ ਵੀਡੀਓ ਬਣਾ ਕੇ ਭੇਜੋ ਫੋਨ ਟੇਢਾ ਕਰਕੇ, ਜਿਹਦੇ ਵਿੱਚ ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਵਗੈਰਾ ਲੱਗਦਾ ਜ਼ਮੀਨ ਨੂੰ, ਜਾਂ ਕੋਈ ਕੋਠੀ, ਘਰ, ਮਕਾਨ, ਜੋ ਵੀ ਤੁਹਾਡਾ ਐਡ ਕਰਵਾਉਣ ਦੇ ਲਈ ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਹਦੀ ਵੀਡੀਓ ਬਣਾ ਕੇ ਪੰਜ ਤੋਂ ਸੱਤ ਫੋਟੋਆਂ ਅਤੇ ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਲਗਾ ਦਿਆਂਗੇ ਜੀ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਚੈਨਲ ਨੂੰ ਸਪੋਰਟ ਕਰਦੇ ਆ, ਤੁਹਾਡਾ ਆਪਣਾ ਚੈਨਲ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।